ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ, welcome ਹੈ ਜੀ। ਸਵੇਰ ਦੇ ਤਕਰੀਬਨ ਸੱਤ ਵੱਜ ਚੁੱਕੇ ਆ, ਪੰਛੀਆਂ ਦੀ ਆਵਾਜ਼ਾਂ ਸੁਣਦੀਆਂ ਤੇ ਅੱਜ ਦੀ ਸਵੇਰ ਬੜੀ ਸੋਹਣੀ ਆ ਯਾਰ। ਹੁਣੇ ਮੈਂ ਕੰਮ ਤੋਂ ਆਇਆ ਤਾਂ ਨਾਈਟ ਸ਼ਿਫਟ ਚੱਲਦੀ ਸੀ ਤੇ ਆ ਕੇ ਦੇਖਿਆ ਬਾਹਰ ਦਾ ਵਿਊ ਬੜਾ ਸੋਹਣਾ ਸੀ। ਮਾਈ ਗॉड, ਕੀ ਕਰਿਆ ਨਾ ਪੁੱਤ, ਇਹ ਤਾਂ ਬਹੁਤ ਬਰੀਕ ਆ। ਤੈਨੂੰ ਮੈਂ ਕੱਲ੍ਹ ਹੀ ਕਿਹਾ ਤਾਂ ਨਾ ਲੈ ਇਹਨੂੰ। ਕੱਲ੍ਹ ਯਾਰ ਨਾ ਜੋਬਨ ਮਾਰਕੀਟ ਦੇ ਵਿੱਚੋਂ ਆ ਲਿਆ ਛੋਟੀ ਛੋਟੀਆਂ ਜਿਹੀਆਂ, ਕੀ ਕਹਿੰਦੇ ਲੇਗੋ ਜੀ, ਇਹ ਹੁਣ ਜੁੜਦੀ ਨਹੀਂ ਹੈਗੀ ਸਾਤੋਂ। ਤੂੰ ਕੀ ਕਰਦਾ ਮੇਰਾ ਪੁੱਤ? ਇੱਧਰ ਮਿਲੋ ਸਾਡੀ ਕੁਈਨ ਨੂੰ। ਕੀ ਕਰ ਰਹੀ ਹੈ? ਹਾਂ ਦਿਖਾ ਦੇ। ਆ ਕਟਾਈ ਕਾਹਦੀ ਹੋਈ ਤੁਹਾਡੀ ਅੱਜ? ਕਿਆ ਡੋਲਤਾ ਤਾ? ਜੂਸ, ਨਵਾਂ ਜੂਸ ਲਿਆਂਦਾ ਡੋਲਤਾ ਗਲਾਸ 'ਚ। ਦੇ ਦੇ ਪੁੱਤ ਉਹਨੂੰ, ਦੇ ਦੇ ਦੀਦੀ ਨੂੰ। ਪੁੱਤ ਗੁਰਨਾਜ ਨੇ ਆਉਣਾ ਅੱਜ, ਇੱਕ ਛੋਟੇ ਜਿਹੇ ਬੇਬੀ ਨੇ ਵੀ ਆਉਣਾ ਅੱਜ। ਲੋ ਜੀ, ਨਾਈਟ ਸ਼ਿਫਟ ਚੱਲਦੀ ਹੈ ਅੱਜ, ਤੁਹਾਨੂੰ ਪਹਿਲਾਂ ਦੱਸਿਆ ਹੀ ਆ। ਹੁਣ ਉੱਠਿਆ ਸੀ ਮੈਂ ਤੇ ਅੱਜ ਸਾਡੇ ਘਰੇ ਮਹਿਮਾਨ ਆਉਣੇ ਆ, ਮੇਰੇ ਭਤੀਜਾ ਭਤੀਜੀ ਨੇ ਆਉਣਾ ਤਰੀਨੋ ਸਾਈਡ ਤੋਂ। ਉਹਨਾਂ ਨੇ ਸ਼ਾਮ ਦੇ ਜਾਣੀ ਕਿ ਛੇ ਸੱਤ ਵਜੇ ਆਉਣਗੇ ਉਹ ਤੇ ਆਪਣੇ ਕੋਲ ਲਾ ਕੇ ਜਾਣਗੇ ਹਫ਼ਤਾ ਦੋ ਹਫ਼ਤੇ। ਛੋਟਾ ਜਿਹਾ ਬੇਬੀ ਹੈ ਇੱਕ, ਉਹ ਤੁਹਾਨੂੰ ਦਿਖਾਉਂਗੇ ਅੱਜ। ਵੇਟ ਕਰ ਰਹੇ ਹਾਂ ਨਾ ਉਹਦੀ। ਹੈਂ ਗੁਰਨਾਜ ਗੁਰਵੀਰ ਪਾਸਪੋਰਟ ਬਣਾਉਣਾ ਹੈ ਮੈਂ ਪੁੱਤ ਮਿਲਾਨ, ਮਿਲਾਨ ਤੋਂ ਇੱਧਰ ਨੂੰ ਆਉਣਾ ਉਹਨਾਂ ਨੇ। ਉਹ ਕੋਈ ਨਾ ਪਲੱਗ ਕੱਢ ਤਾਂ ਫੇਕ ਹੋ ਗਿਆ ਪੁੱਤ। ਤੁਸੀਂ ਹਟਦੇ ਤਾਂ ਹੈ ਨਹੀਂ ਵੀ ਲੜੀ ਤਾਂ ਜਾਂਦੇ ਇੱਕ ਦੂਏ ਨਾਲ, ਤਾਂ ਕਰਕੇ ਤਾਂ ਕਰਕੇ ਕੱਢਿਆ ਮੰਮਾ ਨੇ, ਤੁਸੀਂ ਲੜੀ ਜਾਂਦੇ ਆ। ਇੱਕ ਆਵਾਜ਼ ਬਹੁਤ ਚੱਕਦਾ ਇਹ। ਕੋਈ ਨਾ ਮੈਂ ਲਾ ਦੇਣਾ, ਬਾਅਦ ਚ ਲਾ ਦੇਣਾ। ਸੜਕ ਪਾਰ ਕਰਨੀ ਆ, ਗ੍ਰੀਨ ਲਾਈਟ ਹੋਈ ਨਹੀਂ ਰਹੀ। ਰਸਮ ਨੂੰ ਸਕੂਲ ਛੱਡਣ ਆਇਆ ਵਾ ਮੈਂ। ਚੱਲ ਅੱਜ ਪੁੱਤ, ਹੋ ਗਈ, ਭੱਜ ਭੱਜ ਭੱਜ। ਹੁਣ ਗਰਮੀ ਹੋ ਗਈ ਬਾਬਾ ਅੱਜ ਤੇ ਨਿਆਣੇ ਹੁਣ ਪਾਰਕ ਦੇ ਵਿੱਚ ਖੇਡ ਰਹੇ ਆ। ਇਹ ਸਕੂਲ ਦੀ ਪਾਰਕ ਆ। ਆਪਾਂ ਜਿੱਦਾਂ ਅੱਧੀ ਛੁੱਟੀ ਹੋ ਜਾਂਦੀ, ਅੱਧੀ ਛੁੱਟੀ ਹੋਈ ਵੀ ਇੱਕ ਤਰ੍ਹਾਂ ਦੀ ਇਹਨਾਂ ਨੂੰ ਹੁਣ। ਪ੍ਰੀਮਾ ਵਾਲੇ ਹੈ ਇਹ, ਫਸਟ ਕਲਾਸ ਵਾਲੇ ਜੀ।
ਸਕੂਲ ਦੇ ਲਈ ਉੱਧਰ ਖੇਡਦੇ ਹੁੰਦੇ।
ਸਿਕੋਂਦਾ ਵਾਲੇ। ਤੂੰ ਕੌਣ ਸਿਕੋਂਦਾ ਜਿਹਨੂੰ ਵੀ? ਹਾਂ, ਕਿਹਦੀ ਆ ਇਹ? ਹਾਂ, ਤੇਰੀ ਫਰੈਂਡ ਦੀ ਆ। ਤੇਰੇ ਵਾਲੀ ਸਾਈਕਲ ਹੀ ਵੱਡੀ ਆ ਮੈਂ ਕਹਿੰਦਾ। ਹੂੰ।
ਰਸਮ ਨੂੰ ਸਕੂਲ ਛੱਡਿਆ ਜਾਂਦਾ, ਸਕੂਲ ਛੱਡਣ ਤੋਂ ਬਾਅਦ ਫਿਰ ਮੈਂ ਨਾ ਸੈਰ ਕਰਨ ਚਲੇ ਜਾਂਦਾ। ਹੁਣ ਘੰਟਾ ਕੁ ਸੈਰ ਕਰਿਆ ਹੁੰਦੀ ਆਪਾਂ ਨੇ ਤੇ ਹੁਣ ਚੱਲਦੇ ਘਰ ਨੂੰ। ਅੱਜ ਯਾਰ ਗਰਮੀ ਵਾਹਵਾ, ਹੁਣ ਗਰਮੀ ਆਪਣੇ ਰੰਗ ਢੰਗ ਦਿਖਾਉਣ ਲੱਗ ਗਈ ਆ ਪੂਰੇ। ਅੱਗੇ ਨਹੀਂ ਮੈਂ ਡੇਢ ਘੰਟਾ ਭੱਜ ਲੈਂਦਾ, ਅੱਜ ਨਾ ਭੱਜਿਆ ਵੀ ਨਹੀਂ ਗਿਆ ਹੈਗਾ, ਕਿਉਂਕਿ ਸ਼ਾਮਾਂ ਨੂੰ ਫਿਰ ਕੰਮਾਂ 'ਤੇ ਵੀ ਜਾਣਾ ਹੁੰਦਾ, ਸਾਰੀ ਐਨਰਜੀ ਉਰੀ ਲੱਗ ਗਈ, ਫਿਰ ਵੀ ਔਖਾ ਹੋ ਜਾਂਦਾ। ਗਰਮੀ ਯਾਰ ਵਾਹਵਾ ਹੀ ਅੱਜ ਤਾਂ। ਕਿਸੇ ਨੇ ਸੱਚੇ ਕਿਹਾ ਵੀ ਯੂਰਪ ਦੀਆਂ ਗਰਮੀਆਂ ਤੇ ਇੰਡੀਆ ਦਾ ਸਿਆਲ, ਜੇ ਬੰਦੇ ਨੇ ਘੁੰਮਣਾ ਫਿਰਨਾ ਰਹਿਣਾ ਸਹਿਣਾ ਤਾਂ ਬੈਸਟ ਹੈ ਚੀਜ਼। ਹਾਂਜੀ, ਕੀ ਖੇਡ ਰਹੇ ਹੋ ਜੋਬਨ ਜੀ? ਜਿੰਨੇ ਵੀ ਨਿਆਣੇ ਨੇ Italy ਦੇ ਵਿੱਚ ਆ ਘਰ ਗਰਮ ਕਰਨ ਵਾਲੇ ਆ ਇਹ, ਜਦੋਂ ਸਰਦੀਆਂ ਹੁੰਦੀਆਂ ਸੀ ਉਦੋਂ ਚਲਾਉਂਦੇ ਹੁੰਦੇ ਆ, ਜਿਹੜੇ Italy 'ਚ ਉਹਨਾਂ ਨੂੰ ਤਾਂ ਪਤਾ। ਇਹਨੇ ਹੁਣ ਗਰਮੀਆਂ ਗਰਮੀਆਂ ਨਾਲ ਗੱਡੀਆਂ ਉੱਪਰ ਰੱਖਣੀਆਂ, ਥੱਲੇ ਸਿੱਟੀ ਜਾਣੀਆਂ। ਹੁਣ ਇਹ ਦੇਖਿਓ ਉੱਪਰ ਦਾ ਛਾਲਾਂ ਮਰਾਉਂਦਾ ਫਿਰ ਉਹਨਾਂ ਦੀਆਂ ਇਹ। ਔਰ ਬਸ ਐਦਾਂ। ਉਹ ਬੱਸ ਕਰ, ਬੱਸ ਕਰ ਪ੍ਰਧਾਨ, ਬੱਸ ਕਰ। ਲੋ ਜੀ, ਬੇਬੀ ਨੇ ਆਉਣਾ ਹੈ, ਉਹਦੇ ਵਾਸਤੇ ਕੇਕ ਲੈਣ ਆਏ ਆਪਾਂ ਅੱਜ। ਬਸ ਘੰਟਾ ਕੁ ਰਹਿ ਗਿਆ ਉਹਨਾਂ ਦੇ ਆਉਣ ਦਾ।
ਅਸੀਂ ਵਜਣੇ ਨਹੀਂ ਹੈਗਾ।
ਉਹ ਲੋ ਜੀ, ਆ ਗਿਆ ਬਾਈ ਸਾਡਾ ਬੰਦਾ ਕੁੱਕੜ।
ਮੈਂ ਧੋ ਦਿੰਨੀ ਆ।
ਅੰਗਰੇਜ਼ ਕਿਆ ਨਾਮ ਤੇਰਾ?
ਕੰਗਾ ਮੈਂ ਚੱਕ ਲਾਂ।
ਗੁਰਵੀਰ ਸਿੰਘ।
ਬੋਲਦਾ ਨਹੀਂ।
ਹਾਂ, ਬੋਲਦਾ ਨਹੀਂ?
ਮੈਂ ਛੋਟੇ ਬੱਚੇ ਨੂੰ।
ਅੱਛਾ, ਹੁਣ ਡਾਕਟਰੀ ਘੱਟ ਕਰਨੀ ਤਾਂ ਆਪਣੀ। ਬਹਿ ਜਾ। ਲੋ ਜੀ, ਇੱਕ ਆ ਬੇਟਾ ਸਾਡਾ ਬੇਬੀ ਇੱਧਰ ਗੁਰਨਾਜ ਹੈ।
ਗੁਰਨਾਜ
ਆਜਾ ਟੂਟੀ, ਇਹਦਾ ਪੈ ਗਈ ਰਸਮ ਨਾਲ ਹੋ ਜਾਣਾ।
ਇਹ ਤਾਂ ਪੈ ਗਈ ਖੇਡੇ।
ਥੱਲੇ ਆਣੇ ਨਿਆਣੇ ਦੂਏ ਇਹਨਾਂ ਨੂੰ
ਕਿੰਨੀ ਖੇਡਦੇ ਤੂੰ ਤਾਂ।
ਖੇਡੂਗੇ।
ਉਰੇ ਵਾਧੂ ਥੱਲੇ ਨਿਆਣੇ ਸੱਤ ਵੱਜਣ ਦੇ ਦੇਖੀ ਚਲੇ।
ਤਾਂ ਹੱਸਦੀ ਵੀ ਨਹੀਂ।
ਨਿਆਣਿਆਂ ਨਾਲ ਤਾਂ ਲੱਗ ਜਾਂਦਾ, ਨਿਆਣੇ ਨਾਲ ਵੀ।
ਹੂੰ
ਮੈਂ ਸੈੱਟ ਹੋ ਕੇ ਬੈਠੇ ਆ।
ਇੱਧਰ ਦੇਖੋ ਪੁੱਤ, ਜੂਵੀ।
ਜੋਬਨ ਆ ਦੇਖੀ ਬੁੱਕੀ ਲੈ ਕੇ ਬਹਿ ਗਿਆ।
ਉਹ ਕੇਕ ਘੁਮਾ ਲੈਣਾ ਇੱਧਰ ਨੂੰ, ਇੱਧਰ ਨੂੰ ਕਰ ਲੈਣਾ ਤਾਂ ਅੱਗੇ।
ਜੋਬਨ
ਹਾਂ, ਹੁਣ ਸਹੀ ਹੈ।
ਜੋਬਨ ਆਇਆ ਪੁੱਤ, ਬਹੁਤ ਆ ਕੱਟੀਏ।
ਆਰੇ ਗੁਰਨਾਜ਼,
ਆ ਜਾਓ, ਬੈਠੋ,
ਤਾਂ ਤੂੰ ਦੀ
ਗੁਰਨਾਜ਼ ਕੋਲ।
ਰਾਈ ਆ ਇਹ। ਚਲ ਆਇਓ।
ਆ ਜਾਓ, ਚਾਹੋ ਤੂੰ।
ਆ ਦੇਖੀ, ਦੇਖਦਾ ਨਹੀਂ, ਫੋਟੋ ਖਿੱਚੀ ਹੈ।
ਹਾਂ, ਤੂੰ ਕੱਟਣਾ ਨਹੀਂ ਕੇਕ?
ਚਲੋ ਬਹਿ ਜਾਓ, ਆਜੋ ਪੁੱਤ, ਨਿਆਣੇ ਨਿਆਣੇ ਕੱਟ ਲੈਣਗੇ ਅਗਲੀਆਂ।
ਲੋ ਜੀ, ਕੇਕ ਦੀ ਪਾਰਟੀਸ਼ਨ ਕਰਤੀ ਆ ਹੁਣ, ਹੁਣ ਛਕਦੇ ਆ ਇਹਨੂੰ।
ਛੋਟੇ ਚਮਚੇ ਪਤਾ ਉਧਰ ਹੀ ਲੈ ਕੇ ਸਾਰੇ।
ਛੋਟੇ ਚਮਚੇ ਪਤਾ ਨਹੀਂ, ਸ਼ਾਇਦ ਉਧਰ ਆ।
ਮੈਂ
ਹਾਂਜੀ, ਨੋਜੀ ਤੇ ਸੱਟ ਲੱਗੀ, ਨੋਜੀ ਤੇ ਗਰਨਾਜ ਦੇ ਨੋਜੀ ਸੱਟ ਖਾ ਲਈ। ਫੇਰ ਕਿਆ ਹੋ ਗਿਆ ਬਈ? ਤੇ ਬੇਬੀ ਹੈ ਨਾ ਵੀ, ਕਿਆ ਬੇਬੀ ਹੈ ਨਾ। ਮੈਂ ਚੱਲੇ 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 ਚੱਲੇ। ਆਓ, ਨਿਆਣੇ ਚ ਆ ਕੇ ਨਿਆਣਾ ਐਕਟਿਵ ਬਹੁਤ ਹੋ ਜਾਂਦਾ। ਪੂਰੇ ਹੁਣ ਮਸਤੇ ਪਏ ਐਨ ਪੂਰੇ। ਲੋ ਵੀ ਕਦੇ ਗਰਮੀ ਕਦੇ ਠੰਡ। ਹਾਂ, ਅੰਦਰ ਆਓ ਤੁਸੀਂ, ਗੋਲੇ ਪੈਣ ਲੱਗ ਗਏ ਯਾਰ ਬਹੁਤ ਤੇਜ਼। ਗੱਡੀ ਵੀ ਬਾਹਰੇ ਖੜੀ ਆ। ਔਰ ਰੱਬਾ, ਸੁੱਕੇ ਹੀ ਗਿਰਦੇ ਆ, ਉਹ ਦੇਖੋ ਕੰਧ ਤੇ। ਅੰਦਰ ਆਓ ਪੁੱਤ, ਅੰਦਰ। ਓ ਰੱਬਾ, ਆਦਾ ਬਾਬਾ ਹੀ ਆ ਗਏ। ਉਹਦੇ ਕੋਲ ਹੈਗਾ ਕੋਈ, ਗੁਰਬੀਰ ਕੋਲ?
ਗੁਰਬੀਰ ਕੋਲ ਵੀ ਮੰਮਾ ਹੈਗੀ ਆ। ਜੇ ਮੈਨੂੰ ਪਤਾ ਤੁਸੀਂ ਜਾਗਦੇ ਆ, ਮੈਂ ਗੱਡੀ ਅੰਦਰ ਨਾ ਕਰਵਾ ਦਿੰਦੀ।
ਤੋ ਚੱਲ ਕੋਈ ਨਹੀਂ, ਕੱਟਿਆ ਮੀਂਹ ਪੈਂਦਾ ਨਾਲ ਆ, ਫੇਰ ਨਹੀਂ ਕੋਈ ਚੱਕਰ। ਹਟ ਗਏ, ਹਟ ਗਏ।
ਸਾਡੇ ਨਾ
ਹੂੰ,
ਤੁਹਾਡੀਆਂ ਨੇ ਤਾਂ ਬਹੁਤ ਹਲਕਾ ਹੁੰਦਾ।
ਆਹ ਕਿੱਥੇ ਤੱਕ ਆ ਗਏ।
ਪੈਂਦੇ ਆ।
ਮੈਂ ਤਾਂ ਬਈ ਸੁੱਤਾ ਪਿਆ ਸੀ, ਇੱਕੇ ਦਮ ਨਾ ਖੜਕਾ ਹੋਇਆ, ਮੈਂ ਖਬਰ ਨਹੀਂ ਕਿਆ ਹੋ ਗਿਆ। ਢੈ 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 ਢੈ। ਉਹ ਮਾਮਾ ਮੀਆਂ, ਹੁਣ ਤਾਂ ਬਾਬਾ ਹੀ ਸਪੀਡ ਨਾਲ ਆ ਗਏ ਯਾਰ। ਗੱਡੀ ਬਾਹਰ ਖੜੀ ਹੈ, ਗੱਡੀ ਦੇ ਮੈਂ ਗੈਰਜ ਵਿੱਚ ਵੀ ਨਹੀਂ ਮੈਂ ਲਾਉਂਦਾ ਹੈ ਗੱਡੀ। ਦੇਖੋ ਕੀ ਬਣਦਾ ਹੁਣ। ਧਿਆਨ ਨਾਲ, ਧਿਆਨ ਨਾਲ ਪੁੱਤ। ਨਿਆਣਿਆਂ ਨੂੰ ਚਾਅ ਚੜਿਆ ਪਿਆ, ਮੇਰੀ ਜਾਨ ਤੇ ਬਣੀ ਪਈ ਹੈ। ਹਟ ਗਏ ਹੁਣ ਤਾਂ, ਘਟ ਗਏ ਯਾਰ, ਹਟ ਗਏ ਹੁਣ ਤਾਂ, ਘਟ ਗਏ। ਮੀਂਹ ਆ ਗਿਆ ਹੁਣ ਤਾਂ ਤੇਜ਼, ਚਲੋ ਬਚਾਓ ਹੋ ਗਿਆ, ਇਹ ਵੀ ਬਹੁਤ ਹੈ। ਧੁੱਪਾਂ ਲੱਗੀ ਚੜ੍ਹਦੀ ਹੋਈ, ਚੜ੍ਹੀ ਹੋਈ ਸਾਈਡ ਜੀ ਤੇ, ਬੱਦਲ ਤਾਂ ਉੱਪਰ ਹੈ ਨਹੀਂ ਇੰਨੇ, ਪਰ ਮੀਂਹ ਪਤਾ ਨਹੀਂ ਕਿੱਥੋਂ ਪਈ ਜਾਂਦਾ ਇੰਨਾ। ਆਹ ਦੇਖੋ ਮੌਸਮ ਸਾਫ਼ ਆ, ਆਹ ਖੜੀ ਬੱਦਲ ਜਿਹਾ ਇੱਧਰ ਥੋੜਾ ਜਿਹਾ ਇੱਕ, ਇੱਧਰਲੀ ਸਾਈਡ ਤਾਂ ਪੂਰਾ ਸਾਫ਼ ਆ ਮੌਸਮ। ਕੀ ਪੜਦਾ?
ਔਰ
ਅਰਲੋਜੀ ਦਾ ਵੈਰੀਫਿਕਾ, ਓਕੇ ਠੀਕ ਹੈ। ਲੋ ਜੀ, ਰਿਸ਼ਤੇਦਾਰ ਆ ਗਏ। ਰਿਸ਼ਤੇਦਾਰਾਂ ਨੂੰ ਘਰ ਦੇ ਹੀ ਆ, ਪਰ ਪਰਦੇਸਾਂ ਦੇ ਵਿੱਚ ਰਿਸ਼ਤੇਦਾਰ ਵੀ ਘਰ ਦੇ ਵੀ ਰਿਸ਼ਤੇਦਾਰਾਂ ਵਾਂਗ ਮਿਲਦੇ ਇੱਥੇ ਸਾਲ ਛਮਾਹੀ।
ਤੇ ਕੱਲ
ਓਕੇ, ਜਿਵੇਂ ਰਿਸ਼ਤੇਦਾਰਾਂ ਦਾ ਆਉਣ ਦਾ ਚਾਅ ਹੁੰਦਾ, ਐਦਾਂ ਹੀ ਪਰਦੇਸਾਂ ਦੇ ਵਿੱਚ ਘਰਦਿਆਂ ਦੇ ਆਉਣ ਦਾ ਚਾਅ ਹੁੰਦਾ। ਦੂਰ ਦੂਰ ਰਹਿੰਦੇ ਆ, ਕਦੇ ਸਾਲ ਛਮਾਹੀ ਮਿਲਾਪ ਹੁੰਦਾ। ਤੇ ਆ ਪਿੱਛੇ ਜੋਬਨ ਸਿੰਘ ਆ ਗਿਆ। ਤੇ ਬਾਕੀ ਯਾਰ ਮੀਂਹ ਨੇ ਅੱਜ ਅੱਖ ਖੋਲਤੀ, ਸੌਂ ਵੀ ਨਹੀਂ ਹੋਇਆ ਸਵਾਰ ਕੇ, ਤੇ ਹੁਣ ਕੰਮ ਤੇ ਜਾਣਾ।
ਤੇ ਕਮੈਂਟ ਜ਼ਰੂਰ ਕਰੋ ਤੇ ਲਾਈਕ ਕਰੋ ਤੇ ਅੱਜ ਗੁਰਨਾਜ ਆਇਆ।
ਤੇ ਗੁਰਨਾਜ ਦੱਸਤਾ ਮੈਂ, ਗੁਰਨਾਜ ਆਈ ਉਹਨਾਂ ਨੂੰ। ਤੇ ਬਾਏ ਬਾਏ,
ਬਾਏ। ਸਬਸਕ੍ਰਾਈਬ ਜ਼ਰੂਰ ਕਰੋ ਤੇ ਟੱਲੀ ਦਾ ਬਟਨ ਦਬ ਦਿਓ। ਲਿੰਗਲਾ ਬਾਏ।
ਓਕੇ ਬਾਏ ਬਾਏ ਜੀ, ਬਾਏ ਬਾਏ।